ਇਹ ਘਟਨਾਕ੍ਰਮ ਵਾਪਰਿਆ, ਉਹਦੇ ਬਾਰੇ ਜਾਣਕਾਰੀ ਦਿਓ ਜੀ।
ਜੀ, ਅੱਜ ਸ਼ਾਮ ਨੂੰ ਇੱਕ ਏ ਕੈਟੇਗਰੀ ਗੈਂਗਸਟਰ, ਜੋ ਬਰਨਾਲਾ ਦੇ ਵਿੱਚ ਧਨੌਲੇ ਥਾਣੇ ਦਾ ਰਹਿਣ ਵਾਲਾ ਹੈਗਾ, ਗੁਰਮੀਤ ਸਿੰਘ kaladhanola, ਜੋ ਕਿ ਰੀਸੈਂਟਲੀ ਸਾਡੇ ਇੱਕ ਦੋ ਨੰਬਰ ਐਫ ਆਈ ਆਰ ਜੋ ਧਨੌਲੇ ਥਾਣੇ ਦੇ ਵਿੱਚ ਹੋਈ ਸੀਗੀ, ਜਿਸਮੇਂ ਭਗੌੜਾ ਥਾ, ਜਿਸਮੇਂ ਇਹਨੇ ਇੱਕ ਜਾਨਲੇਵਾ ਹਮਲਾ ਸੁਰਿੰਦਰਪਾਲ ਸ- ਉਰਫ ਪਾਲਾ ਤੇ ਕੀਤਾ ਸੀਗਾ। ਉਹਦੀ ਭਾਲ ਦੇ ਤਹਿਤ ਏਜੀਟੀਐਫ ਦੀ ਟੀਮ ਤੇ ਬਰਨਾਲਾ ਪੁਲਿਸ ਦੀ ਟੀਮ, ਇਹਨਾਂ ਨੇ ਨਾਕਾਬੰਦੀ ਕੀਤੀ ਹੋਈ ਸੀਗੀ। ਏਜੀਟੀਐਫ ਦੀ ਟੀਮ ਇੱਥੇ ਆਈ ਸੀਗੀ, ਉਹਨਾਂ ਕੋਲ ਟੈਕਨੀਕਲ ਤੇ ਹਿਊਮਨ ਇੰਟ ਸੀਗਾ ਕਿ ਇਹ ਇਸ ਏਰੀਆ ਦੇ ਵਿੱਚ ਘੁੰਮ ਰਿਹਾ ਹੈਗਾ। ਜਦੋਂ ਅਸੀਂ ਉਸ ਇਨਪੁਟ ਤੇ ਕੰਮ ਕਰਦੇ ਹੋਏ ਸਾਡੀ ਟੀਮਸ ਏਜੀਟੀਐਫ ਦੀ ਇੱਥੇ ਪਹੁੰਚੀ, ਉਹਨਾਂ ਨੇ ਇਹਨਾਂ ਦਾ ਘੇਰਾ ਪਾਇਆ ਤੇ ਇਹਨੂੰ ਸਰੈਂਡਰ ਕਰਨ ਵਾਸਤੇ ਕਿਹਾ। ਇਹਨਾਂ ਨੇ ਅਨ ਅਨਪ੍ਰੋਵੋਕੇਟਿਵ ਫਾਇਰਿੰਗ ਸ਼ੁਰੂ ਕਰਤੀ। ਫਾਇਰਿੰਗ ਕਰਕੇ ਉੱਥੋਂ ਭੱਜਣਾ ਸ਼ੁਰੂ ਕਰਤਾ ਤੇ ਰਿਟੈਲੀਏਟਰੀ ਫਾਇਰ ਦੇ ਵਿੱਚ ਪੰਜ- ਜਦੋਂ ਆਪਣੇ ਏਜੀਟੀਐਫ ਦੀ ਟੀਮ ਨੇ ਵੀ ਫਾਇਰ ਕੀਤਾ, ਉਹਦੇ ਵਿੱਚ ਗੁਰਮੀਤ ਸਿੰਘ kaladhanola ਨੂੰ fire arm injuries I and he succumbed to the injuries. And ਨਾਲ ਦੀ ਨਾਲ ਜਿਹੜੀ ਜੋ ਗੈਂਗਸਟਰ ਵੱਲੋਂ ਔਰ ਉਹਦੇ ਟੀਮਮੇਟਸ ਵੱਲੋਂ ਫਾਇਰਿੰਗ ਹੋਈ ਸੀਗੀ, ਉਹਦੇ ਵਿੱਚ ਸਾਡੇ ਦੋ ਮੈਂਬਰਸ, ਜੋ ਕਿ ਇੰਸਪੈਕਟਰ ਪੁਸ਼ਪਿੰਦਰ ਸਿੰਘ ਔਰ ਸਬ ਇੰਸਪੈਕਟਰ ਜਸਪ੍ਰੀਤ, ਉਹਨਾਂ ਨੂੰ ਵੀ ਫਾਇਰ ਆਰਮ ਇੰਜਰੀਜ਼ ਆਈ ਨੇ। ਇਨ ਸਾਰਿਆਂ ਨੂੰ ਅਸੀਂ ਹਸਪੀਟਲ ਸ਼ਿਫਟ ਕਰਤਾ ਹੈ। ਇੱਥੋਂ ਅ- ਸਾਨੂੰ ਤਿੰਨ ਸੋਫਿਸਟੀਕੇਟਿਡ ਵੈਪਨ, ਸਮਾਲ ਆਰਮਸ ਤੇ ਕਈ ਮੈਗਜ਼ੀਨਸ ਤੇ ਲਾਈਵ ਰਾਉਂਡਸ ਬਰਾਮਦ ਹੋਏ ਨੇ। ਇੱਕ ਹੋਰ ਇੱਕ ਗੱਡੀ ਜੋ ਸਿਲਵਰ ਕਲਰ ਦੀ ਹੈਗੀ, ਉਹ ਵੀ ਬਰਾਮਦ ਹੋਈ ਹੈ।
ਸਰ, ਇਹਦੇ ਚ ਹੋਰ ਵੀ ਬੰਦੇ ਸੀ ਇਹਦੇ ਨਾਲ ਸ਼ਾਮਲ?
ਜੀ, ਇਹ ਤਿੰਨ ਤਿੰਨ ਬੰਦੇ ਅਸੀਂ ਹੋਰ ਰਾਉਂਡ ਅਪ ਕੀਤੇ।
ਕੋਈ ਜ਼ਖਮੀ ਹੋਇਆ?
ਇੱਕ ਜੋ ਇਹ ਦੋ ਨੰਬਰ ਐਫ ਆਈ ਆਰ ਧਨੌਲੇ ਦੀ, ਜਿਹਦੇ ਵਿੱਚ ਇਹ ਵਾਂਟਡ ਸੀਗਾ, ਉਹਦੇ ਸਾਥੀ ਹੀ ਸੀਗੇ, ਉਹ ਵੀ ਕੋ ਐਕਿਊਜ਼ਡ ਨੇ। ਇੱਕ ਸੁਖਚੈਨ ਸਿੰਘ ਉਰਫ ਛੀਨਾ ਹੈ ਤੇ ਇੱਕ ਦ- ਅ, ਹੋਰ ਹੈਗਾ ਇਹਦਾ ਸਾਥੀ ਜੋ ਫਤਿਹਗੜ੍ਹ ਛੰਨਾ ਦਾ ਰਹਿਣ ਵਾਲਾ ਹੈ। ਇੱਕ ਉਹਦੇ ਨਾਲ ਨਾਲ ਇੱਕ ਹੋਰ ਬੰਦਾ ਇੱਥੇ ਅਸੀਂ ਰਾਉਂਡ ਅਪ ਕੀਤਾ।
ਕੋਈ ਇੰਜਰਡ ਹੋਰ ਵੀ ਇੰਜਰਡ ਹੋਇਆ ਜੀ ਉਹਨਾਂ ਦੇ ਵਿੱਚੋਂ ਕੋਈ?
ਤੇ ਜਿਸ ਤਰ੍ਹਾਂ ਬਾਹਰ ਲੋਕਾਂ ਨੇ ਗੱਡੀਆਂ ਘੇਰ ਲਈਆਂ ਸੀ।
ਹਾਂਜੀ।
ਕਾਲੇ ਤੋਂ ਇਲਾਵਾ ਕੋਈ ਹੋਰ ਵੀ ਇੰਜਰਡ ਹੋਇਆ?
ਨਹੀਂ, ਅਭੀ ਇੰਜਰੀਜ਼ ਸਾਰਿਆਂ ਨੂੰ ਅਸੀਂ ਚੈੱਕ ਕਰਾਏਂਗੇ, ਮੈਡੀਕਲ ਹੋਏਗਾ।
ਕਾਲੇ ਦੀ ਡੈਥ ਹੋ ਗਈ ਹੈ ਜੀ ਇੱਥੇ?
ਹਾਂਜੀ, he succumbed to the injuries.
Sir, ਇਸ ਗੈਂਗਸਟਰ ਦੀ ਗੱਲ ਕਰਦੇ, ਉਹਦੇ ਤੋਂ ਕਿਸ ਤਰੀਕੇ ਦੇ ਜਿਹੜੇ ਮਾਮਲੇ ਹੋਰ ਵੀ ਅ- ਦਰਜ ਸੀਗੇ?
ਜੀ, ਉਹਦੇ ਉਹਦੇ ਤੇ ਉਹ ਏ ਕੈਟੇਗਰੀ ਗੈਂਗਸਟਰ, ਜਿੱਦਾਂ ਮੈਂ ਤੁਹਾਨੂੰ ਦੱਸਿਆ, ਉਹਦੇ ਤੇ ਸੜਸਠ ਐਫ ਆਈ ਆਰਸ ਦਰਜ ਹੈ। ਤਿੰਨ ਸੌ ਦੋ ਦੇ ਇੱਕ ਮੁਕੱਦਮੇ ਦੇ ਵਿੱਚ ਉਹ ਕਨਵਿਕਟਡ ਹੈਗਾ, ਹੁਣ ਬੇਲ ਤੇ ਚੱਲ ਰਿਹਾ ਹੈ। ਹੁਣ ਵੀ ਜਿੱਦਾਂ ਇਹ ਰੀਸੈਂਟਲੀ ਇੱਕ ਮਹੀਨੇ ਪਹਿਲਾਂ ਹੀ ਉਸਨੇ ਤਿੰਨ ਸੌ ਸੱਤ ਦਾ ਇੱਕ ਹੋਰ ਉਹਦੇ ਤੇ ਮ- ਮੁਕੱਦਮਾ ਦਰਜ ਹੋਇਆ, ਜਿਹਦੇ ਵਿੱਚ ਉਹਨੇ ਇੱਕ ਜਾਨ ਜਾਨਲੇਵਾ ਹਮਲਾ ਆਪਣੇ ਸਾਥੀਆਂ ਨਾਲ ਬੇਰਹਿਮੀ ਨਾਲ ਕੁੱਟਮਾਰ ਕੀਤੀ ਸੀਗੀ ਤੇ ਫਾਇਰ ਇੰਜਰੀਜ਼ ਕੀਤੀ ਸੀਗੀ।
ਕੋਈ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋਇਆ ਜੀ?
ਹਾਂਜੀ, ਦੋ, ਜਿੱਦਾਂ ਮੈਂ ਦੱਸਿਆ, ਏਜੀਟੀਐਫ ਤੇ ਸਾਡੇ ਦੋ ਮੁਲਾਜ਼ਮ, ਇੰਸਪੈਕਟਰ ਪੁਸ਼ਪਿੰਦਰ ਤੇ ਸਬ ਇੰਸਪੈਕਟਰ ਜਸਪ੍ਰੀਤ, ਉਹਨਾਂ ਨੂੰ ਵੀ ਇੰਜਰੀਜ਼ ਆਈਆਂ। They have been taken to the hospital for further treatment.
Sir, ਜਿਸ ਤਰ੍ਹਾਂ ਭੀੜ ਨੇ ਗੱਡੀਆਂ ਘੇਰਨ ਦੀ ਵੀ ਕੋਸ਼ਿਸ਼ ਕੀਤੀ ਜਦੋਂ ਲੈ ਕੇ ਜਾ ਰਹੇ ਸੀ, ਤੇ ਉਸ ਮਾਮਲੇ ਤੇ ਕੀ ਕਹਿਣਾ ਚਾਹੁੰਦੇ ਹੋ? ਉਹ ਕਹਿੰਦੀ ਨਜਾਇਜ਼ ਧੱਕਾ ਹੋਇਆ।
ਉਹਦੇ 'ਚ ਸਰ, ਉਹਦੇ 'ਚ ਅ, ਪਿੰਡ ਦੇ ਲੋਕਾਂ ਦਾ ਕਹਿਣਾ ਕਿ ਇੱਕ ਕੋਈ ਮੁੰਡਾ ਹੈਗਾ ਕਿ ਉਹਨੂੰ ਨਜਾਇਜ਼ ਅਰੈਸਟ ਕੀਤਾ ਗਿਆ, ਉਹਦਾ ਉਹ ਵਿਰੋਧ ਕਰ ਰਹੇ ਨੇ।
ਜਿਹਦਾ ਖੇਤ ਆ, ਜਿਹਦਾ ਖੇਤ ਆ।
ਨਹੀਂ ਜੀ, ਇਹ ਸਾਰੀ ਇਨਵੈਸਟੀਗੇਸ਼ਨ ਜਿੱਦਾਂ ਤੁਸੀਂ ਦੇਖ ਰਹੇ ਹੋ, ਮੌਕੇ ਤੇ ਹੀ ਤੁਸੀਂ ਹੈਗੇ ਹੋ। ਅਸੀਂ ਜੋ ਹੋਇਆ ਇੱਥੇ ਲਾਈਵ encounter ਹੋਇਆ ਤੇ ਜੋ ਰਾਉਂਡ ਅਪ ਹੋਇਆ, ਉਹਨਾਂ ਨੇ ਫਾਇਰਿੰਗ ਕੀਤੀ ਹੈ। ਅਭੀ ਪਰਚਾ ਦਰਜ ਹੋਗਾ, ਇਨਵੈਸਟੀਗੇਸ਼ਨ ਦੇ ਵਿੱਚ ਸਾਰਾ ਕੁਝ ਕਲੀਅਰ ਹੋ।
ਇਹਨਾਂ ਨੂੰ ਸਰ ਸਿਵਲ ਹਸਪਤਾਲ ਭੇਜਿਆ ਗਿਆ ਜੀ।
ਹਾਂਜੀ।